ਮਨਿੰਦਰ ਸਿੰਘ ਕੀ ਘਟਨਾ ਹੈ ਰਾਤੀ ਸਰ ਮੈਂ ਅੰਮ੍ਰਿਤਸਰ ਤੋਂ ਆਇਆ ਤੇ ਮੈਂ ਆਪਣੀ ਵਾਈਫ ਨੂੰ ਉੱਥੇ ਸੋਹਰੇ ਆਪਣੇ ਛੱਡਣ ਆਇਆ ਤੇ ਆਇਆ ਤੇ ਮੈਂ ਗੱਡੀ ਲਗਾ ਕੇ ਆਪਣਾ ਸਮਾਨ ਸੁੱਟ ਕੱਢ ਗਿਆ ਰਾਤੀ ਤੇ ਮੈਨੂੰ ਕਾਗਜ਼ਾਂ ਦਾ ਯਾਦ ਭੁੱਲ ਗਿਆ ਇਹਦੇ ਮੈਂ ਕਾਗਜ਼ ਰਾਤੀ ਜਾ ਕੇ ਰਾਤ ਨੂੰ ਲੈ ਕੇ ਆਂ ਕੋਈ 2:30 11:00 ਵੀ ਤਕਰੀਬ ਮੈਂ ਕਿਹਾ ਚਲ ਕਾਗਜ਼ ਉੱਪਰ ਰੱਖ ਲੈਣੇ ਆ ਤੇ ਸਵੇਰੇ ਸਾਸੂ ਮੈਂ ਉੱਠੇ ਕੋਈ 5:00 5:30 ਵਾਸ਼ਰੂਮ ਲਈ ਤੇ ਉਹ ਗਏ ਤੇ ਮੈਨੂੰ ਵਾਹਰੇ ਗੱਡੀ ਕਿੱਥੇ ਲਗਾਈ ਮੈਂ ਗੱਡੀ ਤੇ ਮੰਮੀ ਸਾਹਮਣੇ ਕਹਿੰਦੇ ਸਾਹਮਣੇ ਤਾਂ ਹੈ ਕੁਝ ਨਹੀਂ ਤੂੰ ਜਾ ਕੇ ਦੇਖ ਕੇ ਆ ਗੱਡੀ ਦੇਖੀ ਤੇ ਸਰ ਗੱਡੀ ਨਹੀਂ ਹੈ ਗੱਡੀ ਕਿੱਡੀ ਸੀ ਗੱਡੀ ਸਰ ਸ਼ੈਵਲਟ ਬੀ ਡਗੀ ਜੀ 2016 ਮਾਡਲ ਡੀਜ਼ਲ ਗੱਡੀ ਕਿੰਨੇ ਵੇਲੇ ਲਾਈਏ ਮੈਂ ਤੇ ਸਰ ਲਾਤੀ ਸਵੇਰ ਦੇ 7:30 ਵੇ ਐ ਆਇਆ ਮੈਂ ਅੰਮ੍ਰਿਤਸਰ ਆ ਗਈ ਮੈਂ ਡਾਇਰੈਕਟ ਅੱਥੇ ਲਾਤੀ ਸਮਾਨ ਸਮੂਹ ਕੱਢਿਆ ਮੈਂ ਦੋ ਦਿਨ ਵਾਰੀ ਗਿਆ ਵਾਂ ਤੇ ਸਮਾਨ ਸਮੂਹ ਕੱਢਿਆ ਮੈਂ ਸਮਾਨ ਕੱਢ ਕੇ ਲਿਆ ਬੀਬੀ 02 ਡੀਏ 7834 ਸਰ ਕੋਈ ਸੀਸੀਟੀਵੀ ਦੀ ਵੀਡੀਓ ਦੇਖੀ ਸੀਸੀਟੀਵੀ ਸਰ ਮੈਂ ਕਢਾਈਆਂ ਫੁਟੇਜ ਹੈਗੀਆਂ ਜਨ ਦੇ ਵਿੱਚ ਆਏ ਨੇ ਪਤਾ ਨਹੀਂ ਕਿੰਨੇ ਜਾਣੇ ਨੇ ਜਨ ਦੇ ਵਿੱਚੋਂ ਨਿਕਲੇ ਕਿੰਨੇ ਪਤਾ ਨਹੀਂ ਲੋਕ ਲੋਕ ਤੋੜਿਆ ਕੀ ਕੀਤਾ ਮੁੜ ਕੇ 10 ਮਿੰਟ ਵੀ ਲਾਇਆ ਹਟ ਲਈ ਗੱਡੀ ਲਾ ਕੇ ਜਾਂ ਲੱਗੇ ਜਾ ਰਹੀ ਹੈ ਤੇ ਗੱਡੀ ਪਿੱਛੇ ਜਾ ਰਹੀ ਹੈ ਇਹ ਸਰ ਗਈ ਹੈ तकरीबन 3:30 ਤੋਂ 40 ਮਿੰਟ ਦੇ ਵਿੱਚ ਵਿੱਚ ਦੀ ਕੰਪਲੇਂਟ ਵੀ ਕੰਪਲੇਂਟ ਸਰ ਮੈਂ ਸੋਰੀ ਕੀਤੀ ਆ 100 ਨੰਬਰ ਤੇ ਕਾਲ ਕੀਤਾ ਸੀ ਮੁੜ ਕੇ ਮੈਨੂੰ ਫੋਨ ਆਇਆ ਸੀ ਉਧਰੋਂ ਥਾਣੇ ਤੋਂ ਤੇ ਉਹ ਲਿਖ ਕੇ ਵਗੈਰਾ ਲੈ ਕੇ ਗਿਆ ਸਰ ਟਾਡਾ ਆਈ ਨਹੀਂ ਸੋਰੀ ਨਹੀਂ ਆਪਣੀ ਮੈਂ ਸੋਰੀ ਆ ਸਰ ਛੱਡਣ ਆਇਆ ਵਾਈਫ ਨਹੀਂ ਜੀ